ਇੱਕ ਭਾਈ ਜ਼ਿਮੀਂਦਾਰ ਸੀ ਬਹੁਤ ਤਕੜਾ ਸੀ ਅੱਛਾ ਜੁਟਕਲਾ ਜਦੋਂ ਜ਼ਿਮੀਂਦਾਰ ਸੀ ਉਹਦੇ ਮੁੰਡੇ ਨੂੰ ਛੋਟੇ ਜਿਹੇ ਦਾ ਵਿਆਹ ਹੋ ਗਿਆ ਅੱਛਾ ਜੋ ਛੋਟੇ ਜਿਹੇ ਦਾ ਵਿਆਹ ਹੋ ਗਿਆ ਸ਼ੀਖ ਸਾਹ ਦੇ ਦਾ ਵਿਆਹ ਲੈ ਆਈ ਪਈ ਰਾਤ ਚ ਫੜ ਫੜ ਕੇ ਬਹਿ ਗਏ ਹੂੰ ਉਹ ਤਾਂ ਭਾਈ ਜ਼ਿਮੀਂਦਾਰ ਦੀ ਮੌਤ ਹੋ ਗਈ ਅੱਛਾ ਜਦੋਂ ਜ਼ਿਮੀਂਦਾਰ ਦੀ ਮੌਤ ਹੋ ਗਈ ਤਾਂ ਭਾਈ ਸਾਲ 20 ਨਿਕਲ ਗਏ ਹੂੰ ਜੋ 20 ਸਾਲ ਨਿਕਲ ਗਏ ਉਹ ਮੁੰਡੇ ਨੂੰ ਮੁੰਡੇ ਕਹਿਣ ਲੱਗੇ ਯਾਰ ਅਸੀਂ ਤਾਂ ਹੁਣ ਕਿਤੇ ਵਿਆਹੇ ਨਹੀਂ ਕਰੇ ਤੂੰ ਤਾਂ ਵਿਆਹਿਆ ਹੋਇਆ ਤੂੰ ਆਉਦੀ ਬਹੂ ਨੂੰ ਲਿਆ ਜਾ ਕੇ ਤੇਰੀ ਮਾਂ ਔਖੀ ਉਹਦੇ ਟੱਬਰ ਨੂੰ ਲਿਆਵਦੇ ਨੂੰ ਉਹ ਕਹਿੰਦਾ ਯਾਰ ਮੈਨੂੰ ਤਾਂ ਪਤਾ ਹੀ ਮੈਂ ਵਿਆਹਾਂ ਉਹ ਕਹਿੰਦਾ ਯਾਰ ਇਹ ਪਿੰਡ ਨਾ ਕਰ ਦਿੰਦੇ ਵੀ ਬੁੜੀਆਂ ਤਾਂ ਰੋਜ਼ ਕਹਿੰਦੀਆਂ ਨੇ ਵੀ ਇਹ ਵਿਆਹਿਆ ਹੋਇਆ ਉਹ ਕਹਿੰਦਾ ਉਹ ਜਾ ਕੇ ਆਉਦੀ ਮਾਂ ਨੂੰ ਕਹਿੰਦਾ ਮਾਂ ਮੈਂ ਵਿਆਹਾਂ ਕਹਿੰਦੀ ਪੁੱਤ ਹੈਂ ਤਾਂ ਤੂੰ ਵਿਆਹਿਆ ਹੋਇਆ ਕਹਿੰਦਾ ਕਿਹੜੇ ਪਿੰਡ ਵਿਆਹਾਂ ਕਹਿੰਦੀ ਪਿੰਡ ਦਾ ਤਾਂ ਮੈਨੂੰ ਪਤਾ ਹੀ ਨਹੀਂ ਵੀ ਤੂੰ ਕਿੱਥੇ ਮੈਂ ਹੈ ਉਹ ਕਹਿੰਦਾ ਬੜਾ ਉਹਨੇ ਬੁੜੇ ਆਪੜਾ ਤੋਂ ਪੁੱਛਿਆ ਕਿਸੇ ਤੋਂ ਨਾ ਪਤਾ ਲੱਗਿਆ ਇੱਕ ਬੁੜੇ ਨੂੰ ਕਹਿੰਦਾ ਬਾਬਾ ਮੈਂ ਵਿਆਹਿਆ ਉਹ ਕਹਿੰਦਾ ਮੈਂ ਸ਼ਰਾ ਜਾਣ ਗਿਆ ਤੀ ਤੂੰ ਹੈ ਤਾਂ ਵਿਆਹਿਆ ਪਰ ਪਿੰਡ ਦਾ ਮੈਨੂੰ ਵੀ ਨਹੀਂ ਪਤਾ ਕਿਹੜੇ ਬੜੇ ਸੀ ਵੀ ਕਦਾ ਪੁਰਾਣੇ ਜਰਾ ਜਾਣ ਗਈ ਤੀ ਅੱਛਾ ਕਹਿੰਦਾ ਮਾ ਨਹੀਂ ਕਹਾਂ ਕਹਿੰਦਾ ਮੈਂ ਘਰ ਤਾਪੇ ਭਾਲ ਨੂੰ ਐ ਕਰ ਇੱਕ ਦਾ ਪੈਸਾ ਖਰਚ ਕਰ ਬੁੜੀ ਕੋਲ ਪੈਸਾ ਕਹਿੰਦਾ ਵੀ ਘੋੜੀ ਲੈ ਦੇ ਹੂੰ ਇੱਕ ਮੈਨੂੰ ਕੰਠਾ ਕਰਾ ਦੇ ਹੂੰ ਇੱਕ ਨਿਗਰਤ ਕੜਿਆਂ ਦੀ ਜੋੜੀ ਕਰਾ ਦੇ ਇੱਕ ਜਿੰਜਿਰੀ ਕਰਾ ਦੇ ਬੁੜੀ ਨੇ ਪਈ ਮੰਦਰਾ ਕਰਾਤੀਆਂ ਤੁੰਗਲ ਕਰਾਤੇ ਤੇ ਬਿਸ਼ਤੀ ਕਰਾਤੀ ਤੇ ਕਾਂਠਾ ਕਰਾਤਾ ਕੜਿਆਂ ਦੀ ਜੋੜੀ ਕਰਾਤੀ ਜਿੰਜਿਰੀ ਕਰਾਤੀ ਪਾਰਤਾ ਸਿਉਨੇ ਨਾਲ ਬੰਦਾ ਸਾਰਾ ਸੁਗੜ ਜਿਹੜਾ ਪੂਰਾ ਦੇ ਕਰਦਾ ਫਿਰ ਤੂੰ ਮਕਾ ਦੇ ਗੱਲ ਕੋੜੀ ਲੈਤੀ ਪਾ ਕੇ ਕੋੜੀ ਦੇ ਚਾਂਜਰਾ ਚੁੰਜਰਾ ਫੁੱਲਾਂ ਵਾਲੇ ਕੰਡਾਲੇ ਕਨੂਲੇ ਪਾ ਕੇ ਚੜ ਗਿਆ ਕੋੜੀ ਤੇ ਲੈ ਕੇ ਰੱਬ ਦਾ ਨਾਮ ਸੱਚੇ ਪਾਸ਼ਾ ਨੂੰ ਧਿਆਕੇ ਉਹ ਪੁਰਾਣੇ ਦਾ ਕੋੜੀ ਪਾਲੀ ਹੁਣ ਦੱਬੀ ਗਿਆ ਕੋੜੀ ਨੂੰ ਬਹੁਤ ਦੂਰ ਲੰਘ ਗਿਆ ਉਥੇ ਕੇ ਉਹ ਪਿੰਡ ਦੇ ਵਿੱਚ ਠਗਣੀ ਸੀ ਅੱਛਾ ਚਾਰੋਂ ਦੇ ਮੁੰਡੇ ਤੇ ਕੋਦੇ ਕੁੜੀ ਨੂੰ ਠੱਗੀ ਮਾਰਦੇ ਹੁੰਦੇ ਬਹੁਤ ਭਾਰੀ ਲੋਕਾਂ ਨਾਲ ਅੱਛਾ ਬੜਿਆ ਕੇ ਹੂੰ ਉਹ ਠਗਣੀ ਪਾਣੀ ਪੀਂ ਜਾਂਦੀ ਐ ਕਹਾਂ ਮਾਤਾ ਮੈਂ ਪਾਣੀ ਪੀਂ ਹਾਂ ਕਹਿੰਦੀ ਕਾਮਲਾ ਪੁੱਤ ਤੂੰ ਪਾਣੀ ਪੀਣ ਆਲਾ ਹਾਂ ਚੱਲ ਪੁੱਤ ਘਰੇ ਦੁੱਧ ਪਿਉ ਹੂੰ ਕਹਿੰਦਾ ਲੈ ਵੀ ਸੁਣ ਲਈ ਮਾਲਕ ਨੇ ਲਾਗਾ ਰੰਗ ਕਹਿੰਦਾ ਕਿਉਂ ਕਹਿੰਦਾ ਇਹਨੇ ਮੈਂ ਸਿਆਣ ਲਿਆ ਆਪਣੀ ਸੱਸ ਸੱਸ ਕਰੇ ਲੇਗੀ ਮੈਂ ਜੱਪਛਾਤਾ ਗਾਹਾਂ ਮਟਿਆਰ ਕੁੜੀ ਫਿਰ ਕਹਿੰਦਾ ਆਪਣੀ ਬਹੂ ਐ ਵੀ ਜਵਾਨ ਹੋਗੀ ਠੀਕ ਐ ਵੀ ਕੰਮਾ ਬਾਰੋਂ ਮੁੰਡੇ ਆ ਗਏ ਚਾਰ ਮੁੰਡੇ ਸੀ ਹੱਥ ਮਿਲਾਇਆ ਫਤੇ ਬੁਲਾਈ ਉਹ ਯਰਕਦੇ ਨੇ ਬੋਤ ਲਿਆ ਇਹ ਕਹਿੰਦਾ ਆ ਆਪਣੇ ਸਾਲੇ ਨੇ ਕਹਾਂ ਰੱਬ ਨਹੀਂ ਕਰਦਾ ਕਹਿੰਦਾ ਕਿਸੇ ਤੋਂ ਪੁੱਛਿਆ ਨਹੀਂ ਗਿਣਿਆ ਨਹੀਂ ਮਾਰਕ ਨਹੀਂ ਕਰ ਦੱਸਦਾ ਕਹਿੰਦੇ ਵੀ ਪੀ ਪੂ ਕੇ ਹੱਥਾਂ ਤੇ ਪ੍ਰਸ਼ਾਦ ਪ੍ਰਸ਼ੁੱਧ ਬਣਾਇਆ ਰੋਟੀ ਖਵਾਈ ਕਹਿੰਦੇ ਵੀ ਹੁਣ ਆਪਾਂ ਕਿਵੇਂ ਕਰੀਏ ਠੱਗੀ ਦਾ ਹੱਲ ਕਹਿੰਦੇ ਵੀ ਖਾ ਖੂ ਕੇ ਬੇਲੇ ਹੋ ਗਏ ਉਹ ਕੁੜੀ ਬੈ ਗਈ ਬੁੜੀ ਬੈ ਗਈ ਚਾਰੇ ਮੁੰਡੇ ਬੈ ਗਏ ਕਹਿੰਦੇ ਬਾਈ ਕੋਈ ਗੱਲ ਸੁਣਾ ਉਹ ਕਹਿੰਦਾ ਯਾਰ ਮੈਂ ਤਾਂ ਜਾਣਦਾ ਨਹੀਂ ਤੁਸੀਂ ਗੱਲ ਸੁਣਾ ਹੂੰ ਕਹਿੰਦੇ ਜੇ ਤਾਂ ਸਾਡੀ ਗੱਲ ਦਾ ਜਵਾਬ ਦੇਤਾ ਵੀ ਇਹ ਗੱਲ ਹੋ ਨਹੀਂ ਸਕਦੀ ਅਸੀਂ 10000 ਰੁਪਿਆ ਲਵਾਂਗੇ ਉਹ ਕਹਿੰਦਾ ਵੀ ਲੈ ਲਿਓ ਉਹ ਵੇਚਦੇ ਹੁੰਦੇ ਸੀ ਸਬਜ਼ੀ ਅੱਛਾ ਉਹਨਾਂ ਕੋਲ ਦੀ ਇੱਕ ਘੋੜੀ ਉਹ ਕਹਿੰਦੇ ਵੀ ਅਸੀਂ ਸਬਜ਼ੀ ਵੇਚਦੇ ਹੁੰਨੇ ਆ ਕਹਿੰਦੇ ਅਸੀਂ ਸ਼ਹਿਰੋਂ ਸਬਜ਼ੀ ਲੈਣ ਜਾਂਦੇ ਆ ਕਹਿੰਦੇ ਸਾਨੂੰ ਸਬਜ਼ੀ ਮੰਡੀ ਮਿਲ ਗਈ ਅਸੀਂ ਤਾਂ ਘੋੜੀ ਤੇ ਸਬਜ਼ੀ ਜਾਦੇ ਲੱਦ ਲਈ ਕਹਿੰਦੇ ਸਾਡੇ ਪਿੰਡ ਦੇ ਤੇ ਉਹ ਸ਼ਹਿਰ ਦੇ ਵਿੱਚ ਇੱਕ ਟੋਬਾ ਹੈ ਕਹਿੰਦੇ ਸਾਡੀ ਤਾਂ ਆਕੇ ਉੱਥੇ ਘੋੜੀ ਟੁੱਟ ਗਈ ਪਚਾਲੋ ਜਦੋਂ ਘੋੜੀ ਟੁੱਟ ਗਈ ਉਹ ਟੋਬੇ ਦੀ ਮਿੱਟੀ ਬਰੀ ਚੌਕਣੀ ਐ ਅੱਛਾ ਅਸੀਂ ਕਹਿੰਦੇ ਕੱਢ-ਕੱਢ ਮਿੱਟੀ ਦੋ ਜਾਣੇ ਤਾਂ ਲਿਆਉਣ ਲੱਗੇ ਦੋ ਜਾਣੇ ਲਾਉਣ ਲੱਗੇ ਘੋੜੀ ਦੇ ਜੋੜ ਲਾਤਾ ਕਹਿੰਦੇ ਘੋੜੀ ਧੁੱਪੇ ਧਰਤੀ ਕਹਿੰਦੇ ਮਿੱਟੀ ਸੁੱਕ ਗਈ ਅੱਛਾ ਕਹਿੰਦੇ ਸਾਰੀ ਤਾਂ ਹੌਲਦੀ ਚਾਰੇ ਟੋਕਰੇ ਹੌਲਦੇ ਇੱਕ ਜਾਨਾ ਸਾਡੇ ਜੋ ਥੱਕ ਗਿਆ ਉੱਤੇ ਉਹ ਬਹਿ ਗਿਆ ਕਹਿੰਦੇ ਹਜੇ ਵੀ ਰਾਣਾਂ ਦੇ ਵੇ ਉਹ ਕਹਿੰਦਾ ਵੀ ਗੱਲ ਛੋਡੀ ਜਮੇ ਪੱਕੀ ਹੈ ਖਾਸ ਕਰਕੇ ਦਾਣੇ ਜਿੰਨੀ ਵੀ ਝੂਠੀ ਨਹੀਂ ਕਹਿੰਦਾ ਤੁਸੀਂ ਜਮੇ ਸੱਚੀ ਗੱਲ ਕਰੀ ਹੈ ਕਹਿੰਦਾ ਬਾਹਲੀ ਸੱਚੀ ਗੱਲ ਆ ਵੀ ਕਹਿੰਦਾ ਮੈਂ ਤੁਹਾਨੂੰ ਦੱਸਦਾ ਕਹਿੰਦਾ ਜੇ ਚੌਂਕੜੀ ਮਿੱਟੀਆਂ ਇੱਟਾ ਨਿਕਲ ਜਾਣ ਉਹਨਾਂ ਦੀ ਕੰਧ ਨਿਕਲ ਜੇ ਕਹਿੰਦਾ ਲਿਪਣ ਦੀ ਲੋੜ ਨਹੀਂ 100 ਸਾਲ ਕੰਧ ਨਹੀਂ ਟੇਢੀ ਕਹਿੰਦਾ ਇਹੋ ਜਿਹਾ ਜੱਕ ਹੁੰਦਾ ਹੈ ਚੌਂਕੜੀ ਮਿੱਟੀ ਦਾ ਕਾ ਛੋਡੀ ਘੋੜੀ 100 ਵਾਰਾਂ ਹੀ ਟੁੱਟਦੀ ਵਿਚਾਲੋ ਗੱਲ ਹੀ ਸੱਚੀ ਹੈ ਕਦੇ ਵੀ ਨਿਕਲ ਗਿਆ ਪਾਣੀ ਚ ਕਹਿੰਦੇ ਵੀ ਤੂੰ ਸੁਣਾ ਕਹਿੰਦਾ ਮੈਂ ਸੁਣਾਉਣਾ ਹੈ ਇਹ ਤੁਸੀਂ ਮੇਰੀ ਗੱਲ ਦਾ ਜਵਾਬ ਦੇਤਾ ਰੁਪਿਆ 20000 ਲਊ ਇਹਦੇ ਵੀ 20 ਦੇਵਾਂਗੇ ਕਹਿੰਦਾ ਯਾਰ ਮੈਂ ਤੇ 60 ਸਾਲ ਦਾ ਘਰਤੀ ਵਾਲਾ ਤਕੜਾ ਮੈਂ ਤਾਂ ਕਿਸੇ ਨੇ ਸਾਖ ਕਰਤਾ ਕਹਾਂ ਸਾਖ ਰੋ ਗੱਲ ਪੈ ਕੇ ਕਹਿੰਦਾ ਮੈਨੂੰ ਰਸ ਰਸ ਚ ਚੱਕ ਚੁੱਕ ਕੇ ਲਿਆਏਗਾ ਆਨੰਦ ਲੈ ਕੇ ਆਨੰਦ ਰੋ ਕਿਹਾ ਮੇਰਾ ਤਾਂ ਪਿਓ ਮਰ ਗਿਆ ਕਿਉਂ ਪਿਓ ਮਰ ਗਿਆ ਕਹਿੰਦਾ ਆ ਦਿਨ ਆਗੇ ਕਹਿੰਦਾ ਹੁਣ ਜਦੋਂ ਮੈਂ ਗੱਭਰੂ ਹੋ ਗਿਆ ਮੈਨੂੰ ਜਿਹੜਾ ਮੁੰਡਾ ਬੋਲੇ ਵੀ ਸਾਡੇ ਤਾਂ ਹੈ ਨਹੀਂ ਉਹ ਤੂੰ ਤਾਂ ਆਪਦੀ ਘਰ ਵਾਲੀ ਲਿਆ ਆ ਮੈਂ ਕਾ ਮੈਂ ਮੰਗਿਆ ਨਹੀਂ ਵਿਆਹ ਨਹੀਂ ਕਿੱਥੇ ਲਾਵਾਂ ਕਹਿੰਦਾ ਤੂੰ ਵਿਆਹਿਆ ਹੋਇਆ ਹੈ ਕਹਾਂ ਮੈਂ ਤਾਂ ਕਰੇ ਗਿਆ ਕਰੇ ਮੇਰੀ ਮਾਂ ਨੂੰ ਪੁੱਛੇ ਮਾਂਵਾ ਵਿਆਹਿਆ ਉਹ ਕਹਿੰਦੀ ਹੈ ਤਾਂ ਪੁੱਤ ਤੂੰ ਵਿਆਹਿਆ ਪਰ ਮੈਨੂੰ ਪਿੰਡ ਦਾ ਨਹੀਂ ਪਤਾ ਕਹਾਂ ਮੈਂ ਲੋਕਾਂ ਨੂੰ ਪੁੱਛਿਆ ਕੋਈ ਨਾ ਕਹੇ ਵੀ ਫਰਾਨੇ ਪਿੰਡ 'ਚ ਹੈ ਕਹਿੰਦਾ ਮੈਂ ਮੇਰੀ ਮਾਂ ਨੂੰ ਕਿਹਾ ਵੀ ਇੱਕ ਤਾਂ ਲੈ ਦੇ ਘੋੜੀ ਅੱਛਾ ਇੱਕ ਕਰਾ ਦੇ ਮੈਨੂੰ ਟੂਮਾ ਕਹਿੰਦਾ 부ੜੀ ਨੇ ਮੈਨੂੰ ਭਾਈ ਮੰਦਰਾ ਕਰਾਤੀਆਂ ਤੁੰਗਲ ਕਾਂਠਾ ਜੰਜੀਰੀ ਕੜੇ ਕਰਾਤੇ ਛਾਂਪਾਂ ਕਰਾਤੀਆਂ ਸਾਰਾ ਕੁਝ ਕਰਾਤਾ ਉਹ ਕਹਿੰਦਾ ਕਰਾ ਕਰੂ ਕੇ ਮੈਂ ਤਾਂ ਇੱਕ ਘੋੜੀ ਸ਼ਿੰਗਾਰ ਲਈ ਇੱਕ ਬੁੜੇ ਨੇ ਪੁੱਛਿਆ ਬਾਬਾ ਮੈਂ ਕਿੱਥੇ ਗਿਆ ਬਿਆ ਹਾਂ ਉਹ ਕਹਿੰਦਾ ਭਾਈ ਹਾਂ ਤਾਂ ਵਿਆਹ ਹੈ ਜਨਮ ਹੈ ਵੀ ਗਿਆ ਥੀ ਪਰ ਪਤਾ ਮੈਨੂੰ ਨਹੀਂ ਆ ਪ੍ਰਾਣ ਜਿਹੜਾ ਜਾਂ ਗਈ ਥੀ ਕਹਿੰਦਾ ਮੈਂ ਤਾਂ ਪ੍ਰਾਣ ਜਿਹੜਾ ਪਾ ਲਈ ਘੋੜੀ ਕਹਿੰਦਾ ਮੈਂ ਤਾਂ ਦੱਬੀਆਂ ਘੋੜੀ ਨੂੰ ਜਦੋਂ ਕਹਿੰਦਾ ਮੈਂ ਆ ਗਿਆ ਛੋਡੇ ਪਿੰਡ ਮੈਨੂੰ ਲੱਗੀ ਤੇ ਕਹਿੰਦਾ ਬੇਬੇ ਪਾਣੀ ਪਰ ਤੁਸੀਂ ਕਹਿੰਦਾ ਮੈਂ ਕਿਹਾ ਬੇਬੇ ਪਾਣੀ ਪਿਆ ਇਹ ਕਹਿੰਦੀ ਪੁੱਤ ਤੂੰ ਪਾਣੀ ਪੀਣ ਵਾਲੀ ਸੂਰਤ ਹੈ ਤੇਰੀ ਤੂੰ ਘਰੇ ਚੱਲ ਤੈਨੂੰ ਦੁੱਧ ਪਿਉਂਦਾ ਮੈਂ ਕਿਹਾ ਬਣ ਗਿਆ ਕੰਮ ਹੈ ਮੇਰੀ ਸੱਸ ਐਨੇ ਮੈਂ ਸੈਣ ਲਿਆ ਐ ਮੰਜਾ ਪਛਾ ਤਾਂ ਉੱਤੇ ਬਹਿ ਗਿਆ ਮੈਂ ਕਹਿੰਦਾ ਮੈਂ ਕਿਹਾ ਵੀ ਇਹ ਵੀ ਮਟਿਆਰ ਹੋ ਗਿਆ ਮੇਰਾ ਟੱਬਰ ਫਿਰਦਾ ਕਹਿੰਦਾ ਐਨੇ ਤੁਸੀਂ ਆਗੇ ਫਤਿਹ ਬੁਲਾ ਕੇ ਬੋਤਲ ਲੈਂਦੀ ਕਹਿੰਦਾ ਮੈਂ ਕਿਹਾ ਜਮੇ ਗੱਲ ਪੱਕੀ ਹੈ ਆ ਆਪਣੇ ਸਾਲੇ ਨੇ ਕਹਿੰਦਾ ਭਾਈ ਜੇ ਤਾਂ ਹੁਣ ਐ ਕਹਿੰਦੇ ਨੇ ਵੀ ਇਹ ਗੱਲ ਨਹੀਂ ਤਤਾ ਦਾ 20 ਜਾਨੂ ਕੁਟੇ ਇਹ ਹੁਣ ਕਹਿੰਦੇ ਵੀ ਗੱਲ ਪੱਕੀ ਆ ਤਾਂ ਕੋਈ ਤੋਰ ਨਹੀਂ ਪੈਗੀ ਤਾਂ ਕੁੜੀ ਤੋਰ ਨਹੀਂ ਪੈਗੀ ਤੜਕੇ ਨੂੰ ਬੱਜੇ ਸਿਆਣੇ ਬੰਦਿਆਂ ਕੋਲੇ ਕਹਿੰਦੇ ਤਾਂ ਥੱਗੀ ਕੀ ਮਾਰਦੇ ਕਹਿੰਦੇ ਤਾਂ ਵੀ ਥੱਗੇ ਕੇ ਕਹਿੰਦੇ ਗੱਲ ਕੀ ਹੋ ਗਈ ਕਹਿੰਦੇ ਅਜ ਤਾਂ ਸ਼ਰਤ ਕਰ ਲਈ ਬੁੜੇ ਕਹਿੰਦੇ ਕਹਿੰਦੇ ਉਹ 20000 ਤਾਂ ਇਹਨਾਂ ਦੇ ਹੋਗੇ 20 ਲੱਗੂ ਕੁੜੀ ਤੇ ਚੁੱਪ ਕਰਕੇ ਕੁੜੀ ਨੂੰ ਮਗਰ ਬਾਹਰ ਬਾਹ ਕੇ ਕੁੜੀ ਨੂੰ ਮੌਜਰਾ ਲਿਆਇਆ ਚੁੱਪ ਕਰਕੇ ਬੁੜੀ ਨੇ ਲਾ ਲਈ ਆਰਾਮ ਨਾਲ ਕਹਿੰਦਾ ਲੈ ਨਹੀਂ ਮਾਂ ਤੇਰੀ ਨੂੰ ਲੈ ਤੂੰ ਪਕਵਾ ਦੇ ਰੋ ਇੱਕ ਹੋਰ ਦਾ ਬਾਪੂ ਇੱਕ ਹੋਰ